ਸੰਗਰੂਰ ਤੋਂ ਵੱਡੇ ਘਪਲੇ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਕਿ ਪਰਦਾਫਾਸ਼ ਖੁਦ ਲੇਬਰ ਦੇ ਵੱਲੋਂ ਕੀਤਾ ਗਿਆ। ਲੇਬਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਣਕ ਦੀਆਂ ਬੋਰੀਆਂ ਦੇ ਵਿੱਚ ਕਣਕ ਦੀ ਜਗ੍ਹਾ ਫੂਸ ਭਰੀ ਜਾ ਰਹੀ ਸੀ ਤੇ ਡੱਬਿਆਂ ਦੇ ਵਿੱਚ ਉਹਨਾਂ ਨੂੰ ਰਖਵਾਇਆ ਜਾ ਰਿਹਾ ਸੀ, ਜਿਸ ਦੇ ਵਿਚਕਾਰ ਉਹਨਾਂ ਦੇ ਦੇਖਿਆ ਤੇ ਉਹ ਕਣਕ ਦੀ ਬੋਰੀਆਂ ਦੇ ਵਿੱਚ ਕਣਕ ਦੀ ਜਗ੍ਹਾ ਫੂਸ ਦਿਖਾਈ ਦਿੱਤੀ ਹੈ, ਜਿਸ ਦਾ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਵੱਡਾ ਘਪਲਾ ਜਿਹੜਾ ਇਹ ਕੀਤਾ ਜਾ ਰਿਹਾ ਸੀ। ਦੱਸਦੇ ਕਿ ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਕਣਕ ਦੀ ਬੋਰੀਆਂ ਤੇ ਇਹ ਵਿੱਚ ਕਣਕ ਦੀ ਬਜਾਏ ਫੂਸ ਭਰ ਕੇ ਟ੍ਰੇਨ ਤੇ ਲੋਡ ਕਰਕੇ ਅੱਗੇ ਭੇਜਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਲੇਬਰ ਨੇ ਜਦ ਜਾਣਕਾਰੀ ਦਿੱਤੀ ਤਾਂ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਮੁੱਦਾ ਵੀ ਚੁੱਕਿਆ ਗਿਆ ਤੇ ਕਣਕ ਦੀ ਬਜਾਏ ਫੂਸ ਦੀਆਂ ਬੋਰੀਆਂ ਦੇ ਵਿੱਚ ਭਰਿਆ ਹੈ, ਕਣਕ ਦੀ ਬਜਾਏ ਫੂਸ ਬੋਰੀਆਂ ਦੇ ਵਿੱਚ ਭਰਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪਨਗ੍ਰੇਨ ਇੰਸਪੈਕਟਰ ਅਤੇ ਫੂਡ ਸਪਲਾਈ ਇੰਸਪੈਕਟਰ ਵੱਲੋਂ ਮੌਕੇ ਦੇ ਉੱਪਰ ਆ ਕੇ ਸਾਰੀਆਂ ਬੋਰੀਆਂ ਦੀ ਜਿਹੜੀ ਆ ਉਹ ਜਾਂਚ ਕੀਤੀ ਗਈ ਅਤੇ ਫੂਸ ਦੀਆਂ ਭਰੀਆਂ ਹੋਈਆਂ ਬੋਰੀਆਂ ਜਿਹੜੀਆਂ ਅਤੇ ਘੱਟ ਵਜ਼ਨ ਵਾਲੀਆਂ ਬੋਰੀਆਂ ਟ੍ਰੇਨ ਦੇ ਵਿੱਚੋਂ ਉਤਾਰੀਆਂ ਗਈਆਂ ਤੇ ਮੌਕੇ ਦੇ ਉੱਪਰ ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਆ। ਪਨਗ੍ਰੇਡ ਇੰਸਪੈਕਟਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਣਕ ਦੀਆਂ ਬੋਰੀਆਂ ਲੋਡ ਕਰਵਾਈਆਂ ਜਾਣੀਆਂ ਸੀ ਅਤੇ ਇੱਕ ਆੜ੍ਹਤੀਆ ਦੇ ਵੱਲੋਂ ਕਣਕ ਦੀਆਂ ਬੋਰੀਆਂ ਦੇ ਵਿੱਚ ਕਣਕ ਦੀ ਬਜਾਏ ਫੂਸ ਹੀ ਭਰਿਆ ਹੋਇਆ ਸੀ ਅਤੇ ਕਈ ਬੋਰੀਆਂ ਦਾ ਵਜ਼ਨ ਕਾਫੀ ਜ਼ਿਆਦਾ ਘੱਟ ਸੀ। ਸ਼ਿਕਾਇਤ ਮਿਲਣ ਦੇ ਉੱਪਰ ਸਾਡੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਗਈ ਹੈ ਤੇ ਫੂਸ ਦੀਆਂ ਭਰੀਆਂ ਹੋਈਆਂ ਬੋਰੀਆਂ ਸਾਡੇ ਵੱਲੋਂ ਨੀਚੇ ਉਤਾਰੀਆਂ ਗਈਆਂ ਅਤੇ ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਆੜ੍ਹਤੀ ਖਿਲਾਫ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਉੱਥੇ ਹੀ ਜਦੋਂ ਇਸ ਬਾਰੇ ਸੰਗਰੂਰ ਦੇ ਡੀਸੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਕਿਹਾ ਕਿ ਸ਼ਿਕਾਇਤ ਮਿਲੀ ਹੈ ਅਤੇ ਇਸ ਪੂਰੇ ਮਾਮਲੇ ਦੇ ਉੱਤੇ ਜਾਂਚ ਜਿਹੜੀ ਉਹ ਕੀਤੀ ਜਾਵੇਗੀ ਤੇ ਦੋਸ਼ੀ ਪਾਇਆ ਗਿਆ ਜਿਹੜਾ ਵੀ ਵਿਅਕਤੀ ਉਸ ਉੱਪਰ ਵੱਡੀ ਕਾਰਵਾਈ ਕੀਤੀ ਜਾਵੇਗੀ।
ਚਾਰ ਟਰੱਕ ਆਏ ਸੀਗੇ ਫੂਸ ਦੇ ਵਿੱਚ, ਫੂਸ ਭਰਿਆ ਸੀਗਾ ਵਿੱਚ ਵਿੱਚ। ਸਾਨੂੰ ਪਤਾ ਲੱਗਿਆ ਵੀ ਉਰੇ ਫੂਸ ਭਰਿਆ ਸੀਗਾ, ਤਾਂ ਅਸੀਂ ਚਾਰ ਦੇ ਚਾਰ ਟਰੱਕ ਸਾਰੇ ਵਾਪਸ ਭੇਜੇ ਵੀ ਅਸੀਂ ਉਰੇ ਨਹੀਂ ਭਰਨਾ ਹੈਗਾ ਟਰੱਕ। ਇਹ ਪਨਗਰੇਨ ਦੀ ਏਜੰਸੀ ਤੋਂ ਆਏ ਸੀ, ਪਨਗਰੇਨ ਦੀ ਸਪੈਸ਼ਲ। ਥੱਲੇ ਲੇਬਰ ਨੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ, ਸਾਰੇ ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ। ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਏ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ ਨਾਲ ਦੀਆਂ ਚਾਰ। ਆੜ੍ਹਤੀ ਸਾਡੇ ਡੀਐਮ ਸਾਹਿਬ ਕਰਨਗੇ, ਅਸੀਂ ਮੈਨੇਜਰ ਸਾਹਿਬ ਸਾਡੇ ਡੀਐਮ ਸਾਹਿਬ ਨੂੰ ਲਿਖ ਕੇ ਦੇਣਗੇ, ਡੀਐਮ ਸਾਹਿਬ ਡੀਐਫਐਸਸੀ। ਮੈਂ ਦੱਸਦਾ, ਇਹ ਸਾਡਾ ਕੰਡੇ ਤੇ ਜਿਹੜਾ ਵਜਨ ਆਇਆ, ਕੰਡੇ ਦੇ ਬਿਲਕੁਲ ਸਹੀ ਵਜਨ ਆਇਆ ਸਾਡਾ, ਗੱਲ ਸੁਣ ਕੇ ਚੱਲੋ। ਉਸ ਤੋਂ ਬਾਅਦ ਉਰੇ ਆਇਆ, ਰਸਤੇ 'ਚ ਜਿਵੇਂ ਚੋਰੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹ ਸਾਨੂੰ ਜਾਂ ਪਿੱਛੋਂ ਫੜ ਤੋਂ ਘੱਟ ਵਜਨ ਆਇਆ, ਉਹ ਲੱਗ ਗਿਆ, ਉਹ ਕੰਡੇ ਤੋਂ ਪਤਾ ਲੱਗੂਗਾ।
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗਰੇਨ ਸੰਗਰੂਰ ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀਆਈ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ 'ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ।
ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਛ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ 'ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ 55,000 ਬੋਰੀ, ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਨੇ ਗਲਤ ਕੰਮ ਕੀਤਾ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ। ਵੀ ਇਹ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ। ਗੱਲ ਨੂੰ ਥੋੜ੍ਹਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ। ਜਿਹੜਾ ਟਰੱਕ ਦਾ ਵਜਨ ਬਣਦਾ, 300 ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ 150 ਕੁਇੰਟਲ ਆਉਣਾ ਚਾਹੀਦਾ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਕੱਟ ਲਈ ਜਾਊ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। 55,000 ਬੋਰੀ 8 ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ। ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ, ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊ। ਤਾਂ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ, ਉਹ ਉਹਨੇ ਲੋਕਾਂ ਨੂੰ ਦੱਸਿਆ ਵੀ ਇਹ ਗਲਤ ਮਾਲ ਭੇਜਿਆ ਗਿਆ, ਉਹਨੂੰ ਵਾਪਸ ਭੇਜਿਆ ਗਿਆ, ਉਹਦੇ ਤੱਕ ਕਾਹਦਾ ਐਕਸ਼ਨ ਕੀਤਾ ਜਾਵੇ।
ਜੀ ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਸਪੈਸ਼ਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ। ਮਹਿਕਮੇ ਨੇ ਮਤਲਬ ਧੱਕੇਸ਼ਾਹੀ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਸ਼ਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਫਸਾਉਂਦੇ ਨੇ, ਰਾੜ ਫਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ 50 ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ 50 ਗੱਟਿਆਂ ਦਾ 25 ਕੁਇੰਟਲ ਵਜ਼ਨ ਬਣਦਾ ਜੀ। ਉੱਥੇ ਸਾਰੀ 12 ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ ਜਿਹੜੇ 50 ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ। ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪਾਉਂਦਾ ਸਾਰੇ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਰਿਆਮ ਅਸੀਂ ਫੜੇ ਨੇ। ਇਹ 40-40 ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਸਾਡਾ ਠੇਕੇਦਾਰ ਕੱਟ ਲੈਂਦਾ ਇਹਨਾਂ ਦੀ ਕਰਤੂਤ ਦੇ ਕਾਰਨ। ਗੱਡੀਆਂ ਦੀ ਇਹ ਜ਼ਿੰਮੇਵਾਰੀ ਇਹ ਨਹੀਂ ਸਮਝਦੇ, ਜ਼ਿੰਮੇਵਾਰੀ ਦੇ ਇਹਨਾਂ ਦੇ ਕਾਰਨ ਡਰਾਈਵਰ ਸਾਡੇ ਲੇਬਰ ਤੇ ਪੈਂਦਾ। ਸਾਡਾ ਲੇਬਰ ਉੱਥੇ ਵਿਹਲਿਆਂ ਬੈਠੇ ਨੇ ਸਾਰਾ।
ਅਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ। ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ 'ਤੇ ਭੇਜ ਰਿਹਾ।
ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ। ਏਜੰਸੀ ਜਿਸ ਤਰ੍ਹਾਂ ਹੈਗੀਆਂ, ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਅਤੇ ਸਾਨੂੰ ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਅਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਛ। ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।